YouTube channel Gagga Raisar, ਇੱਕ ਸ਼ੌਂਕ ਕਬੂਤਰਬਾਜ਼ੀ ਦਾ ਫੇਸਬੁੱਕ ਪੇਜ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਜੀ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਦਿਲ ਦੀਆਂ ਗੱਲਾਂ ਦਾ ਭਾਗ 7ਵਾਂ ਲੈ ਕੇ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਹਾਂ। ਤੇ ਸਭ ਤੋਂ ਪਹਿਲਾਂ ਤਾਂ ਕੋਟਨ ਕੋਟ ਧੰਨਵਾਦ ਸਾਰਿਆਂ ਦਾ, ਜਿਨ੍ਹਾਂ ਦੀ ਬਦੌਲਤ ਅੱਜ ਆਪਣਾ YouTube ਦੇ ਉੱਤੇ 60,000 ਫੋਲੋਅਰ ਪੂਰਾ ਹੋ ਚੁੱਕਿਆ ਤੇ ਇੱਕ ਸ਼ੌਂਕ ਕਬੂਤਰਬਾਜ਼ੀ ਦਾ 2 ਲੱਖ ਫੋਲੋਅਰ ਆਪਣਾ ਜਿਹੜਾ ਪੂਰਾ ਹੋ ਚੁੱਕਿਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਇੱਕ ਵਾਰੀ ਫੇਰ। ਤੇ ਇਹ ਫੋਲੋਅਰ ਆਪਾਂ ਕੋਈ ਗਲਤ ਲੱਚਰਤਾ ਜਾਂ ਕੋਈ ਗਲਤ ਢੰਗ ਦੀਆਂ ਵੀਡੀਓ, ਕਿਸੇ ਨੂੰ ਲੜਾਈ ਝਗੜਾ ਜਾਂ ਕੰਟਰੋਵਰਸੀ ਕਰਕੇ ਇਕੱਠੇ ਨਹੀਂ ਕਰੇ, ਇੱਕ ਚੰਗੀਆਂ ਚੀਜ਼ਾਂ ਪਾ ਕੇ ਹੀ ਆਪਾਂ ਫੋਲੋਅਰ ਇਕੱਠੇ ਕਰੇ ਆ। ਸੋ ਜਿਹੜੇ ਚੰਗਾ ਦੇਖਣ ਦੇ ਚਾਹਵਾਨ ਨੇ, ਚੰਗਾ ਸੁਣਨ ਦੇ, ਚੰਗਾ ਸ਼ੇਅਰ ਕਰਨ ਦੇ, ਉਹੀ ਬੰਦੇ ਆਪਣੇ ਨਾਲ ਜ਼ਿਆਦਾ ਜੁੜੇ ਹੋਏ ਨੇ। ਸੋ ਬਹੁਤ ਧੰਨਵਾਦ ਆ ਸਾਰਿਆਂ ਦਾ, ਰਿਣੀ ਰਹਾਂਗੇ ਇਸ ਚੀਜ਼ ਦਾ। ਤੇ ਅੱਜ ਆਪਾਂ ਗੱਲ ਕਰਾਂਗੇ ਸ਼ੁਰੂ ਤੋਂ ਵੀ ਜਿਵੇਂ ਆਪਾਂ ਕਹਿ ਦਿੰਦੇ ਆ kabootar ਬਿਮਾਰ ਬੱਚਿਆਂ ਦਾ ਕਿਵੇਂ ਪਤਾ ਲੱਗੇ, ਵੀ ਆਪਾਂ ਬਾਜੀ ਹਾਰਦੇ ਆ ਜਿਹੜੀ ਤੁਰੇ ਜਾਂਦੇ ਬਹਿ ਜਾਂਦੇ ਆ। ਨਜ਼ਰੀਆ ਸੋਚ ਸਭ ਦੀ ਅਲੱਗ-ਅਲੱਗ, ਆਪਾਂ ਆਪ ਦਾ ਦੱਸਣਾ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਆਪਾਂ ਤਾਂ ਉਸਤਾਦਾਂ ਦੇ ਪੈਰਾਂ ਦੀ ਧੂੜ ਹੈ ਤੇ ਆਪਾਂ ਸਿਰਫ ਆਪਦੇ ਤਜਰਬੇ ਤੇ ਕੁਛ ਜੋ ਕੁਛ ਵੀ ਸਿੱਖਿਆ ਤੁਰ ਫਿਰ ਕੇ ਜਾਂ ਆਪਦੇ ਦਿਮਾਗ ਨਾਲ ਸਮਝਣਾ ਵੀ ਐਂ kabootar ਐਂ ਹੋ ਜਾਂਦਾ ਹੁੰਦਾ, ਬਿਮਾਰ ਹੋ ਜਾਂਦਾ ਜਾਂ ਐਂ ਇਹਨੂੰ ਨੁਕਸ ਪੈ ਜਾਂਦਾ ਜਾਂ ਕੋਈ ਚੀਜ਼ ਆ, ਉਹੀ ਦੱਸ ਰਹੇ ਆ। ਸੋ ਮੇਰੇ ਬੜੀ ਦਿਲ ਦੀ ਰੀਝ ਸੀਗੀ ਤਾਂ ਦੱਸ ਰਿਹਾ ਵੀ ਫੋਨ ਬਹੁਤ ਆਉਂਦੇ ਸੀ, ਚੱਕੇ ਨਹੀਂ ਜਾਂਦੇ ਜਾਂ ਕਿਵੇਂ ਹਨਾ, ਵੀ ਆਪਾਂ ਕੋਈ ਉਹ ਗੱਲ ਛੱਡਣੀ ਨਹੀਂ ਹੈਗੀ ਵੀ ਕਿਸੇ ਦੇ ਬਾਬਤ ਕਿਸੇ ਨੂੰ ਫੋਨ ਕਰਨਾ ਪਵੇ। ਸਿਰਫ ਆਪਾਂ ਨੂੰ ਇੰਟਰਵਿਊ ਵਾਲਾ ਭਲਾਂ ਦੀ ਫੋਨ ਲਾ ਲਵੇ ਕੋਈ ਜਾਂ kabootar ਲੈਣ ਦੇਣ ਵਾਲਾ, ਨਹੀਂ ਆਪਾਂ ਨੂੰ ਕੋਈ ਹੋਰ ਮਸਲੇ ਤੇ ਫੋਨ ਨਹੀਂ ਲਾ ਸਕਦਾ, ਕਿਉਂਕਿ ਆਪਾਂ ਸਾਰਾ ਕੁਝ ਦੱਸ ਦੇਣਾ। ਉੱਡਣੀ ਕਿਸਮਤ ਤੇ ਮਿਹਨਤ ਆ। ਚਾਹੇ ਆਪਾਂ ਸਾਰੀ ਕੱਲੀ ਕੱਲੀ ਗੱਲ ਡਿਟੇਲ ਦੇ ਵਿੱਚ, ਮੈਂ ਅੱਗੇ ਵੀ ਕਹਿਣਾ ਵੀ ਡਿਟੇਲ 'ਚ ਦੱਸੀ ਆ ਮੈਂ, ਉੱਡਣੀ ਮਿਹਨਤ ਤੇ ਕਿਸਮਤ ਆ। ਮਿਹਨਤ ਕਰੋਗੇ, ਕਿਸਮਤ ਸਹੀ ਹੋਊ, ਬਲਵਾਨ ਹੋਊ ਤੇ ਨਸਲ ਚੰਗੀ ਹੋਊ ਤਾਂ ਉੱਡ ਹੀ ਜਾਣਾ kabootar। ਤੇ ਕਿਉਂਕਿ ਹੁਣ 100 kabootar ਸਾਂਭਦਾ ਇੱਕ ਖਿਡਾਰੀ ਤੇ ਤੁਹਾਨੂੰ ਪਤਾ ਵੀ ਜਿੱਤਦੇ ਹਨਾ ਕਿੰਨੇ ਕੁ ਹੁੰਦੇ ਹੈਗੇ, ਸਾਰਿਆਂ ਤੇ ਖੇਡੋ, ਇਹ ਤਾਂ ਹੈ ਨਹੀਂ ਮਾੜੀ ਲਾਉਂਦਾ, ਚੰਗੀ ਹੀ ਕਰਦਾ। ਸੋ ਜਿਹੜੀ ਤੇ ਜਿੱਦੇ ਕਿਸਮਤ ਬਲਵਾਨ ਹੁੰਦੀ ਆ, ਖੇਡ ਫਿੱਟ ਬੈਠ ਜਾਂਦੀ ਆ, ਬਦਾਮ ਸਹੀ ਹੁੰਦੇ ਆ, ਉਦੋਂ ਉਹਦੀ ਜਿੱਤ ਯਕੀਨੀ ਬਣ ਜਾਂਦੀ ਆ। kabootar ਚੰਗਾ ਹੁੰਦਾ, ਉਹ ਚਾਹੇ ਕੋਈ ਔਰ ਸੌਰ ਹੋ ਵੀ ਜਾਵੇ ਬਦਾਮਾਂ ਦੀ ਤਾਂ ਵੀ ਉਹ ਕੱਢ ਜਾਂਦਾ ਕਾਢ। ਤੇ ਅੱਜ ਆਪਾਂ ਗੱਲ ਕਰਦੇ ਆ ਕਬੂਤਰਬਾਜੀ ਦੀ। ਪੇਟੀ ਤੋਂ ਪਤਾ ਲੱਗ ਜਾਂਦਾ ਕਬੂਤਰਾਂ ਦੀ ਤੋਂ, ਵੈਸੇ ਤਾਂ ਹੋਰ ਤਾਂ ਨੁਕਸ ਬਹੁਤ ਨੇ, ਹੌਲੀ ਹੌਲੀ ਉਹ ਵੀ ਦੱਸਾਂਗੇ। ਵੀ ਜਿਵੇਂ ਹੁਣ ਬੱਚਿਆਂ ਦੇ ਮੈਂ ਅਕਸਰ ਦੇਖਦਾ ਵੀ ਬਹੁਤ ਕਬੂਤਰਾਂ ਦੇ ਭਰਾਵਾਂ ਦੇ ਫੋਨ ਆਏ, ਕਬੂਤਰਬਾਜ਼ ਭਰਾਵਾਂ ਦੇ ਐਤਕੀ ਬਾਜ਼ੀਆਂ ਦੇ ਉੱਤੇ ਵੀ kabootar ਐਂ ਹੋ ਗਏ, ਐਂ ਹੋ ਗਏ, ਵੀ ਕਿਵੇਂ ਪਤਾ ਲੱਗੂ ਬਾਈ ਸਹੀ ਨੇ ਢਿੱਲੇ ਨੇ। ਬਾਈ ਮੈਂ ਇੱਕ ਗੱਲ ਦੱਸਦਾ ਵੀ ਆਪਾਂ ਸਪਸ਼ਟ ਗੱਲ ਕਰਨੀ ਹੁੰਦੀ ਆ ਨਾ, ਤਾਂ ਆਪਾਂ ਥੋੜ੍ਹੀ ਲੰਬੀ ਜ਼ਰੂਰ ਹੁੰਦੀ ਆ ਗੱਲ ਆਪਣੀ, ਵੀ ਅਗਲੇ ਨੂੰ ਸਮਝ ਆਵੇ, ਮੈਂ ਤਾਂ ਲੰਬੀ ਗੱਲ ਕਰ ਦਿੰਦਾ। ਜੇ ਸਮਝ ਹੀ ਨਾ ਆਈ ਯਾਰ ਉਹਦਾ ਫਾਇਦਾ ਕੀ? ਡਿਟੇਲ ਦੇ ਵਿੱਚ ਦੱਸ ਕੇ ਸਵਾਦ ਆਉਂਦਾ ਗੱਲ ਕਰਨ ਦਾ, ਵੀ ਦੁਬਾਰੇ ਨਾ ਅਗਲੇ ਨੂੰ ਸੁਣਨਾ ਪਵੇ ਜਾਂ ਸਮਝਣਾ ਪਵੇ। kabootar ਦੀ ਪੇਟੀ ਹੁੰਦੀ ਆ ਨਾ ਜਿਹੜੀ ਪੇਟੀ, ਸਭ ਤੋਂ ਵੱਡੀ ਉਹਦੇ ਵਿੱਚ ਸਭ ਤੋਂ ਵੱਡਾ ਨੁਕਸ ਉਹਦੇ 'ਚ ਫੜ ਸਕਦੇ ਆਪਾਂ। ਜਦੋਂ ਪੇਟੀ ਸਹੀ ਸਾਫ਼ ਆ ਕਬੂਤਰ ਦੀ, ਉੱਤੇ ਛਿੱਕਰੀ ਹੋਊ ਚਿੱਟੇ ਰੰਗ ਦੀ, ਉਹ ਕੋਈ ਚੱਕਰ ਨਹੀਂ ਹੈਗਾ, ਉਹ ਬਾਜੀਆਂ ਵੇਲੇ ਆਪਣੀ ਸਾਫ਼ ਹੋ ਜਾਂਦੀ ਆ, ਉਹ ਕੋਈ ਵੱਡਾ ਨੁਕਸ ਨਹੀਂ। ਜੇ ਤੁਸੀਂ ਦੇਖਣਾ ਵੀ ਆ ਤਾਂ ਪਾਣੀ ਲਾਓ, ਉਂਗਲਾਂ ਗਿੱਲੀਆਂ ਕਰੋ, ਕਬੂਤਰ ਦੀ ਪੇਟੀ ਦੇ ਉੱਤੇ ਘਸਾ ਦਿਓ, ਉਹਨੂੰ ਸਾਫ਼ ਕਰਕੇ ਦੇਖ ਲਓ ਵੀ ਸਾਫ਼ ਹੈ, ਫਿਰ ਤੁਹਾਨੂੰ ਆਪੇ ਯਕੀਨ ਹੋ ਜੂ। ਜੇ ਤੁਹਾਡੀ ਕਬੂਤਰ ਦੀ ਪੇਟੀ ਦੇ ਉੱਤੇ ਪੀਲੇ ਰੰਗ ਦੀਆਂ ਜਾਂ ਤਾਂ ਜਿਵੇਂ ਆਪਾਂ ਕਹਿ ਦਿੰਦੇ ਸਿੰਭ ਜੇ ਹੁੰਦੇ ਆ ਜਾਂ ਪਿੱਤ ਵਾਂਗੂ ਹੁੰਦਾ, ਜਿਵੇਂ ਆਪਣੇ ਬੰਦਿਆਂ ਦੇ ਪਿੱਤ ਹੋ ਜਾਂਦੀ ਹੈ, ਪੀਲੇ ਰੰਗ ਦੇ ਹੋ ਜਾਂਦੇ ਆ, ਜਾਂ ਕਿਸੇ ਵੀ ਕਿਸਮ ਦਾ ਹੋਰ ਦਿਸਦਾ ਤੁਹਾਨੂੰ ਚਿੱਟੇ ਰੰਗ ਦੀ ਜਾਂ ਧਾਰੀਆਂ ਜਾਂ ਪੀਲੇ ਰੰਗ ਦੀਆਂ ਪੇਟੀ 'ਚ ਦਿਸੀ ਜਾਣ, ਉਹ ਕਬੂਤਰ ਦੇ ਇਨਫੈਕਸ਼ਨ ਹੁੰਦੀ ਆ ਬੱਚਿਆਂ ਦੇ। ਇਨਫੈਕਸ਼ਨ ਕੌਣ ਕਰਦਾ? ਇਨਫੈਕਸ਼ਨ ਪਾਉਂਦੇ ਆ ਆਪਾਂ, ਕਬੂਤਰ ਨੂੰ ਬਿਮਾਰ ਆਪਾਂ ਕਰਦੇ ਆ। ਮੈਂ ਅੱਗੇ ਵੀ ਕਹਿਣਾ ਵੀ ਕਬੂਤਰ ਨੂੰ ਕੋਈ ਬਿਮਾਰ ਨਹੀਂ ਕਰਦਾ, ਆਪਣੀਆਂ ਗਲਤੀਆਂ ਨਾਲ ਬਿਮਾਰ ਹੁੰਦਾ ਕਬੂਤਰ। ਉਹ ਨੁਕਸ ਵੱਡੇ ਕਬੂਤਰਾਂ ਤੋਂ ਆਪਣੇ ਬੱਚਿਆਂ 'ਚ ਆਉਂਦਾ। ਬੱਚੇ ਆਪਣੇ ਫੇਰ ਹੀ ਉੱਡਣਗੇ, ਫੇਰ ਹੀ ਬਾਜੀ ਜਿੱਤ ਕੇ ਦੇਣਗੇ ਜੇ ਆਪਾਂ ਉਹਨਾਂ ਦਾ ਟ੍ਰੀਟਮੈਂਟ ਕਰਾਂਗੇ, ਜੇ ਆਪਾਂ ਉਹਨਾਂ ਦੀ ਫੜਾਂਗੇ ਨੁਕਸ। ਅੱਜ ਕੱਲ੍ਹ ਤੰਦਰੁਸਤੀ ਦਾ ਮੇਲਾ, ਜਿਹਦੇ ਕਬੂਤਰ ਤੰਦਰੁਸਤ ਨੇ, ਮਿਹਨਤ ਹੈ, ਉਹਨੇ ਬਾਜੀ ਜਿੱਤ ਹੀ ਲੈਣੀ ਹੈ, ਚਾਹੇ ਉਹ 10 ਛੱਡ ਕੇ 5 ਜਿੱਤੇ, ਆਪਦੇ ਪੈਸੇ ਪੂਰੇ ਕਰ ਦੂ। ਯਾਨੀ ਕਿ ਇਹ ਨਹੀਂ ਹੈਗਾ ਵੀ ਪੈਸੇ ਖਰਾਬ ਕਰ ਦੂਗਾ। ਜੇ ਉਹ 2 ਲੱਖ ਹਰਦਾ ਤਾਂ 2 ਲੱਖ ਜਿੱਤ ਜੂਗਾ, ਉਹ ਆਪਦੇ ਪੈਸੇ ਪੂਰੇ ਕਰ ਜੂ। ਉਨੀਆਂ ਕੁ ਬਾਜ਼ੀਆਂ, ਚਾਹੇ ਉਹ 2 ਦੇ ਵਿੱਚੋਂ ਹਿੱਸਾ ਲਵੇ, ਜਿਹਦੇ ਕੱਲਾ ਕੱਲਾ ਰਹਿ ਗਿਆ ਉਹਨੇ ਸਾਰੇ ਭੜਕਾ ਦੇਣੇ ਆ, ਉਹਨੇ ਪੈਸੇ ਪੂਰੇ ਕਰ ਜਾਣੇ ਆਪਦੇ। ਸੋ ਇਹ ਵੀ ਕਬੂਤਰ ਸਭ ਤੋਂ ਵੱਡੀ ਗੱਲ ਆ ਤੰਦਰੁਸਤੀ। ਤੰਦਰੁਸਤ ਕਬੂਤਰ ਆ ਤਾਂ ਸਾਰਾ ਕੁਝ ਆ। ਉਹ ਨੁਕਸ ਆਪਾਂ ਕਿਵੇਂ ਪਾ ਲੈਂਦੇ ਆ? ਪਹਿਲੀ ਗੱਲ ਤਾਂ ਆਉਂਦਾ ਵੱਡੇ ਕਬੂਤਰਾਂ ਚੋਂ। ਸਾਰੇ ਜਿੰਨੇ ਵੀ ਜਰਾਸੀਮ ਆ, ਉਹ ਸਾਰੇ ਮਾਂ ਪਿਓ ਤੋਂ ਗੁਣ ਬੱਚਿਆਂ ਚ ਆਉਣੀ ਆਉਣਾ, ਚਾਹੇ ਉਹ ਕੋਈ ਵੀ ਬਿਮਾਰੀ ਆ, ਜਿਹੜੀ ਜੱਦੀ ਪੁਸ਼ਤੀ ਆ ਨਾ, ਉਹ ਖੂਨ ਦੇ ਵਿੱਚੋਂ ਜਾਂਦੀ ਨਹੀਂ ਹੁੰਦੀ। ਉਹ ਆਪਾਂ ਨੂੰ ਕੰਟਰੋਲ ਕਰਕੇ ਸੈਟਿੰਗ ਕਰਕੇ ਰੱਖਣੀ ਪੈਂਦੀ ਆ, ਫਿਰ ਕਿਤੇ ਜਾ ਕੇ ਕੋਈ ਹੱਲ ਹੁੰਦਾ। ਕੁਛ ਕੁ ਬੰਦੇ ਆਪਦੇ ਬੱਚਿਆਂ ਨੂੰ ਆਪ ਬਿਮਾਰ ਕਰ ਲੈਂਦੇ ਆ, ਉਹਨਾਂ ਦੇ ਲਿਵਰ 'ਚ ਇਨਫੈਕਸ਼ਨ ਕਰ ਦਿੰਦੇ ਆ। ਮੈਂ ਅੱਗੇ ਵੀ ਕਹਿ ਕੇ ਰਿਹਾ, ਜਦੋਂ ਬੇਲੋੜੀ ਖੁਰਾਕ ਦੇਣੀ ਆ, ਜਦੋਂ ਹੁਣ ਆਪਾਂ ਜਦੋਂ ਕੋਈ ਪੇਟ 'ਚ ਇਨਫੈਕਸ਼ਨ ਹੋ ਗਈ, ਬਾਹਰ ਦਾ ਖਾਣਾ ਖਾ ਲਿਆ, ਠੀਕ ਹੈ, ਦਰਦ ਹੋਣ ਲੱਗ ਗਿਆ ਜਾਂ ਲੈਟਰੀਨਾਂ ਲੱਗ ਗਿਆ, ਕੁਝ ਵੀ ਹੋ ਗਿਆ, ਆਪਾਂ ਨੂੰ ਡਾਕਟਰ ਦੇ ਦਵਾਈ ਲੈਣ ਜਾਂਦੇ ਆ, ਡਾਕਟਰ ਕਹਿੰਦੂ ਹਲਕਾ ਖਾਇਓ, ਖਿਚੜੀ ਖਾ ਲਿਓ, ਆਹ ਖਾ ਲਿਓ, ਉਹ ਖਾ ਲਿਓ। ਉਹ ਆਪਾਂ ਨੂੰ ਇਹ ਥੋੜ੍ਹਾ ਕਹਿੰਦਾ ਵੀ ਡੱਕ ਕੇ ਖਾ, ਡੱਕ ਕੇ ਪੀ। ਤੇ ਆਪਾਂ ਜੇ ਕੋਈ ਆਪਣਾ ਬੱਚਾ ਢਿੱਲਾ ਤੇ ਆਪਾਂ ਨੂੰ ਉਹਨੇ ਬੋਲ ਕੇ ਥੋੜ੍ਹਾ ਦੱਸਣਾ, ਆਪਾਂ ਤਾਂ ਫਿਰ ਵੀ ਬੋਲ ਕੇ ਦੱਸ ਸਕਦੇ ਹਾਂ। ਮੇਰਾ ਤਰੀਕਾ ਸਮਝਾਉਣ ਦਾ ਵੀ ਸਮਝਾ ਕੇ ਮੇਰਾ, ਮੈਂ ਕਿਉਂਕਿ ਉਦਾਹਰਨ ਦਿੱਤੇ ਬਿਨਾਂ ਸਮਝਾਇਆ ਨਹੀਂ ਜਾ ਸਕਦਾ ਕਿਸੇ ਨੂੰ ਵੀ। ਸਿਆਣਾ ਜਿਹੜੇ ਉਹ ਉਮਰ ਦਾ ਹੋਇਆ ਪਿਆ ਉਹ ਤਾਂ ਪਤਾ ਲੱਗ ਜੂ, ਜਿਹੜੇ ਟੀਨੇਜ ਨੇ ਉਹਨਾਂ ਨੂੰ ਪਤਾ ਨਹੀਂ ਲੱਗਣਾ, ਜਿਹੜੇ 20 ਤੋਂ ਥੱਲੇ ਥੱਲੇ ਉਹਨਾਂ ਨੂੰ ਸਮਝ ਨਹੀਂ ਲੱਗਣੀ। ਜੇ ਦੁਨੀਆਦਾਰੀ ਤੁਰ ਫਿਰ ਕੇ ਤੇ ਉਹਨੂੰ ਪਤਾ ਲੱਗ ਜਾਂਦਾ, ਗੱਲਾਂ ਤੋਂ ਫੜ ਜਾਂਦਾ ਅਗਲਾ, ਉਹਨਾਂ ਦਾ ਗੱਲਾਂ ਚੋਂ ਇੰਟਰਵਿਊ ਚੋਂ ਵੀ ਖੇਡ ਫੜ ਜਾਂਦੇ ਆ। ਉਹ ਕੀ ਆ, ਆਪਾਂ ਬੇਲੋੜੀ ਖੁਰਾਕ ਉਹਦੇ ਅੰਦਰ ਧੱਕੀ ਜਾਂਦੇ ਆ ਬੱਚੇ ਨੂੰ, ਕਿਤੇ ਉਹ ਦੇਤਾ, ਕਿਤੇ ਆਹ ਦੇਤਾ। ਜੇ ਆਪਾਂ ਕਿਸੇ ਦੀ ਵੀਡੀਓ ਦੇਖ ਲਈ ਵੀ ਫਲਾਨੇ ਨੇ ਬਈ ਲਿਆ ਕੇ ਉਹਨੂੰ ਬਣਾ ਕੇ ਦੇਤਾ ਫਲਾਨੀ ਖੁਰਾਕ, ਠੀਕ ਆ, ਉਹਦੇ ਪੋਟੇ 'ਚ ਧੱਕਤੀ, ਫਲਾਨੇ ਨੇ ਉਹਨੂੰ ਆਹ ਦੇਤੀ। ਚੱਲ ਆਪਾਂ ਹੁਣ ਜੇ ਨਾਂ ਲਵਾਂਗੇ ਉੱਥੇ ਕਿੰਤੂ ਪਰੰਤੂ ਹੋ ਜਾਣਾ, ਆਪਾਂ ਨਾਂ ਨਹੀਂ ਲੈਂਦੇ ਕਿਸੇ ਦਾ, ਸਾਰੇ ਹੀ ਚੰਗੇ ਨੇ। ਜਿਵੇਂ ਕਹਿੰਦਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਆਪਾਂ ਤੋਂ ਤਾਂ ਸਾਰੇ ਹੀ ਵਧੀਆ ਨੇ ਭਾਈ, ਹਨਾ। ਤੇ ਬੇਲੋੜੀ ਚੀਜ਼ ਨਹੀਂ ਦੇਣੀ ਚਾਹੀਦੀ। ਮੈਂ ਅੱਗੇ ਵੀ ਦਰਮਿਆਨੀ ਖੁਰਾਕ ਦਿਓ, ਸੈੱਟ ਰੱਖੋ, ਇੰਨਾ ਕੁ ਜੀਵ ਆ ਇਹ। ਜਦੋਂ ਆਪਾਂ ਬੇਲੋੜੀ, ਉਹਨੂੰ ਤਾਂ ਯਾਰ ਪੋਟਾ, ਉਹਦਾ ਮਸ਼ੀਨਰੀ ਆ, ਚੱਲੀ ਜਾਣਾ, ਇਹਨੂੰ ਖਿੱਚੀ ਜਾਣਾ, ਗੱਲ ਖਤਮ ਆ। ਕੁਛ ਦੇਈ ਚੱਲੋ। ਆਪਣਾ ਵੀ ਜਦੋਂ ਕੰਮ ਹੀ ਨਾ ਆਈ ਖੁਰਾਕ ਉਹਦੇ, ਉਹਦਾ ਫਾਇਦਾ ਕੀ? ਉਹਨੂੰ ਬਿਮਾਰ ਹੀ ਹੋਣਾ, ਉਹਨੇ ਇਨਫੈਕਸ਼ਨ ਹੀ ਹੋਣੀ ਆ ਉਹਦੇ। ਇਨਫੈਕਸ਼ਨ ਹੋ ਗਈ, ਤੁਸੀਂ ਬੱਚਿਆਂ ਨੂੰ ਕੀ, ਮੈਂ ਕਹਿੰਦਾ 10 ਫਰੇ ਹੋਣ ਤੋਂ ਬਾਜ਼ੀਆਂ ਛੱਡਣ ਤੱਕ ਤੁਹਾਡੇ ਤੋਂ kabootar ਲੋਟ ਨਹੀਂ ਹੋਣੇ। ਕਈ ਵਾਰੀ kabootar ਘਰੇ ਉੱਡੀ ਜਾਂਦੇ ਆ ਪੂਰੇ ਵਧੀਆ, ਸਾਰਾ ਕੁਝ ਸੈੱਟ ਆ, ਪਰ ਕਾਰਨ ਕੀ, ਬਾਜ਼ੀਆਂ ਦੇ ਉੱਤੇ ਧਰਲਦੇ ਨੇ ਬਹਿ ਜਾਂਦੇ ਆ ਜਾ ਕੇ ਚਾਰ ਗੇੜੇ ਦੇ ਕੇ। ਆਪਾਂ ਕਹਿੰਦੇ ਯਾਰ ਘਰੇ ਤਾਂ ਦਿਨ ਮਾਰਦਾ ਸੀ, ਬਾਜੀ ਤੇ ਸਾਲੇ ਨੇ ਦੋ ਵੀ ਨਹੀਂ ਵਜਾਏ, ਟਾਈਮ ਵੀ ਨਹੀਂ ਪੂਰਾ ਕੀਤਾ, ਯਾਰ ਬਹਿ ਗਿਆ। ਜਾਂ ਕੀ ਕਰਦੇ ਆ ਉਹ ਟੇਢੇ ਹੋ ਕੇ ਤੁਰ ਜਾਂਦੇ ਆ, ਆਪਾਂ ਨੂੰ ਐ ਲੱਗਦਾ kabootar ਦਾ ਤੁਰ ਗਿਆ, ਉਹ ਸਾਈਡ ਤੇ ਜਾ ਕੇ ਲੈ ਜਾਂਦੇ ਆ kabootar ਖੇਤਾਂ ਖੂਤਾਂ ਦੇ ਵਿੱਚ। ਗਏ ਤਾਂ ਆਪਾਂ ਨੂੰ ਫੇਰ ਪਤਾ ਲੱਗਣਾ, ਕਿਸੇ ਪਿੰਡ ਪਹੁੰਚਣ ਆਪਾਂ ਪਿੱਛੇ ਜਾਈਏ kabootar ਤੇ ਆਪਾਂ ਨੂੰ ਪਤਾ ਲੱਗੇ ਫਿਰਦਾ। ਕਈ kabootar ਕੀ ਆ, ਸਾਈਡ ਤੇ ਹੋ ਕੇ ਲੈ ਜਾਂਦੇ ਆ kabootar, ਠੀਕ ਆ। ਉਹ ਚੀਜ਼ ਆ ਵੀ ਇਹੀ ਕਾਰਨ ਹੁੰਦਾ। ਉਹ ਹੁਣ ਮਾਂ ਪਿਓ ਦੇ ਵਿੱਚ ਕਿਵੇਂ ਹੁੰਦੀ ਆ ਬਈ, ਮਾਂ ਪਿਓ ਦੇ ਵਿੱਚ ਵੀ ਕਾਰਨ ਇਹੀ ਬਣ ਜਾਂਦਾ ਜਦੋਂ ਬੇਲੋੜੀ ਖੁਰਾਕ। ਆਪਾਂ ਕੀ ਆ, ਇੰਟਰਵਿਊ ਦੇ ਵਿੱਚ ਖਿਡਾਰੀ ਬਹੁਤ ਕੁਝ ਦੱਸਦੇ ਆ, ਚੰਗਾ ਸਹੀ ਗੱਲ ਕੀ ਆ, ਆਪਾਂ ਕਰ ਜਾਂਦੇ ਕਾਹਲੀ, ਉਹਨੂੰ ਸਮਝ ਨਹੀਂ। ਹੁਣ ਕਿਸੇ ਖਿਡਾਰੀ ਨੇ ਕਹਿਤਾ ਵੀ ਇਹਨੂੰ ਆਹ ਦੇ ਦਿਓ ਕਬੂਤਰਾਂ ਨੂੰ, ਆਪਾਂ ਇਹ ਥੋੜ੍ਹਾ ਦੇਖਣਾ ਵੀ ਡੋਜ਼ ਕਿੰਨੀ ਆ, ਵੀ ਉਹਨੇ ਖੁਰਾਕ, ਕਿਸੇ ਨੇ ਛੋਲੇ ਕਹਿਤਾ ਵੀ ਛੋਲੇ ਪਾਓ, ਮੱਕੀ ਪਾਓ, ਸਰੋਂ ਪਾਓ, ਫਲਾਨਾ ਪਾਓ, ਆਪਾਂ ਇਹ ਕਰ ਲਾ ਛੱਡ ਦੋ ਇਕੱਠਾ ਕਰਕੇ। ਆਪਾਂ ਇਹ ਥੋੜ੍ਹਾ ਦੇਖਣਾ ਵੀ ਇਹ ਯਾਰ ਘੱਟ ਪਊ ਵੱਧ ਪਊ, ਪ੍ਰੋਟੀਨ ਕਿੰਨੀ ਚਾਹੀਦੀ ਹੈ kabootar ਨੂੰ। ਪੁਆਇੰਟ ਕੁਛ ਕੁ ਪੁਆਇੰਟ ਹੀ ਚਾਹੀਦੇ ਇਹਨੂੰ, 2-4 ਪੁਆਇੰਟ ਹੀ। ਆਪਾਂ ਨੂੰ 10-20 ਗ੍ਰਾਮ ਚਾਹੀਦੀ ਹੁੰਦੀ ਇਹਨੂੰ ਤਾਂ ਪੁਆਇੰਟਾਂ ਦੇ ਹਿਸਾਬ ਨਾਲ ਚਾਹੀਦੇ ਆ। ਹੁਣ ਛੋਲੇ ਵੀ ਦੇਤੇ, ਮੱਕੀ ਵੀ ਦੇਤੀ, ਮੂੰਗੀ ਵੀ ਦੇਤੀ, ਪ੍ਰੋਟੀਨ ਹੀ ਇੰਨੀ ਰਹੀ, ਕਹਿੰਦੀ ਹੁੰਦੀ ਕਣਕ ਤੇ ਸਰੋਂ। ਖੁਰਾਕ ਦੀ ਕੁਆਂਟੀਟੀ ਬਣਾ ਲਓ ਵੀ ਇਹਦੇ ਵਿੱਚ ਜੇ ਆਪਾਂ 40 ਕਿਲੋ ਕਣਕ ਪਾਈ ਆ ਤਾਂ ਇੰਨੀਆਂ ਇੰਨੀਆਂ ਚੀਜ਼ਾਂ ਹੀ ਪਾਉਣੀਆਂ, 2-2 4-4 ਕਿਲੋ ਬਸ, ਵੀ ਇੱਕ ਐ ਵੀ ਦਾਣਾ ਬਦਲਵਾਂ ਚੱਕੀ ਜਾਣ kabootar, ਹਨਾ। ਜੇ ਹੁਣ ਆਪਾਂ ਉਹਦੇ ਵਿੱਚ ਕੀ ਆ ਵੀ kabootar ਖੁਰਾਕ ਨਾਲ ਹੀ ਤਾਂ, ਖੁਰਾਕ ਨਾਲ ਥੋੜ੍ਹਾ ਤਕੜੇ ਹੋਣਗੇ kabootar, ਤਾਂ ਨਸਲ ਆ ਜਿਹੜੀ ਉਹ ਤਾਂ ਨਸਲ ਹੀ ਰਹੂ। ਖੁਰਾਕ ਤਾਂ ਇੱਕ ਐ ਵੀ ਦਰਮਿਆਨੀ ਜੇ ਪਾਈ ਜਾਂ kabootar ਫਿੱਟ ਰਹਿੰਦਾ, ਅਥਲੀਟ ਆ। ਇਹਨੂੰ ਜਿੰਨਾ ਆਪਾਂ ਲਿੱਸਾ ਰੱਖਾਂਗੇ, ਸਲਿਮ ਰੱਖਾਂਗੇ, ਚੀੜਾ ਰੱਖਾਂਗੇ, ਉਨਾ ਹੀ ਚੰਗਾ ਉੱਡੂ, ਉਨਾ ਹੀ ਵਧੀਆ ਰਹੂ। ਜਿੰਨਾ ਇਹਨੂੰ ਮੋਟਾ ਕਰਾਂਗੇ ਉਨਾ ਹੀ ਲੇਜੀ ਹੋ ਜਾਣਾ, ਇਹ ਸੁਸਤ ਹੋ ਜਾਊਗਾ, ਹਨਾ। ਉਹ ਵੱਡੇ ਕਬੂਤਰਾਂ ਦੇ ਵਿੱਚ ਇਨਫੈਕਸ਼ਨ ਹੋ ਗਈ, ਵੱਡੇ ਕਬੂਤਰਾਂ ਤੋਂ ਗਾਹਾਂ ਬੱਚਿਆਂ 'ਚ ਆ ਗਈ। ਅਕਸਰ ਨੂੰ ਆਂਡੇ ਤਾਂ ਉਹਨਾਂ ਨੇ ਧਰਨੇ ਆ ਨਾ, ਬੱਚਿਆਂ 'ਚ ਆ ਗਈ, ਉਹ ਚੋਗਾ ਵੀ ਉਹਨਾਂ ਨੇ ਦੇਣਾ। ਸੋ ਖੁਰਾਕ ਰਿਸ਼ਟ ਪੁਸ਼ਟ ਸਹੀ। ਤੇ ਆਪਾਂ ਪੇਟੀਆਂ ਦੱਸਣੀ, ਪੇਟੀਆਂ ਜੇ ਤੁਹਾਡੇ kabootar ਸਾਫ਼ ਨੇ, ਸਹੀ ਨੇ, ਠੀਕ ਹੈ, ਤਾਂ ਜਮਾਂ ਸੈੱਟ ਨੇ। ਜਦੋਂ ਤੁਹਾਡੇ kabootar ਉੱਡਦੇ ਆ ਘਰੇ ਉਦੋਂ ਚੀੜੇ ਹੋਈ ਜਾਂਦੇ ਦਿਨੋਂ ਦਿਨ, ਜਦੋਂ ਡਾਈਆਂ ਹੋਈ ਜਾਂਦੀਆਂ ਨੇ ਉਦੋਂ ਫਿੱਟ ਨੇ। ਜੇ ਚੀੜੇ ਨਹੀਂ ਹੁੰਦੇ, ਪੋਲੇ ਰਹਿੰਦੇ ਆ, ਫਿਰ ਵੀ ਨਹੀਂ ਸਹੀ ਹੈਗੇ। ਤੇ ਦੂਜੀ ਗੱਲ, ਜੇ ਪੇਟੀਆਂ ਨਹੀਂ ਉਹਨਾਂ ਦੀਆਂ ਸਾਫ਼ ਹੈਗੀਆਂ ਤਾਂ ਉਹਨਾਂ ਨੂੰ ਨੁਕਸ, ਉਹਨਾਂ ਦਾ ਨੁਕਸ ਪਹਿਲਾਂ ਨੁਕਸ ਸਹੀ ਕਰੋ, ਕਾਹਲੀ ਨਾ ਕਰੋ। ਉਹਨਾਂ ਨੂੰ ਦਵਾਈਆਂ ਦਿਓ, ਲੀਵਰ ਟੌਨਿਕ ਦਿਓ, ਇਨਫੈਕਸ਼ਨ ਤੋਂ ਦਿਓ ਉਹਨਾਂ ਨੂੰ।
ਠੀਕ ਹੈ, ਮੈਟਰੋਜੈਲ ਗੋਲੀ ਦੇਈ ਚੱਲੋ ਲਗਾਤਾਰ, ਕੋਈ ਚੱਕਰ ਨਹੀਂ ਹੈਗਾ। ਸਿਪਰੋਬਿਟ ਦੇਈ ਚੱਲੋ ਲਗਾਤਾਰ, ਜਦੋਂ ਤੁਹਾਨੂੰ ਪਤਾ ਸੈੱਟ ਨਹੀਂ, ਜਿਹੜੀ ਲੈਬ 52 ਜਾਂ ਲਿਵਟੋਨਿਕ ਦੇਣਾ ਉਹ ਤਾਂ ਦੇਣੀ ਦੇ ਨਾਲ ਹੀ ਦੇਈ ਚੱਲੋ, ਚਾਹੇ ਉਹ ਗੋਲੀ ਦੇ ਲਓ ਚਾਹੇ ਉਹਦਾ ਕੋਈ ਚੱਕਰ ਨਹੀਂ। 7 ਬਿਮਾਰੀਆਂ ਤੋਂ ਹੁੰਦੀ ਹੈ ਸਿਪਰੋਬਿਟ ਤਾਂ। ਮੈਟਰੋਜੈਲ ਦਾ ਵੀ ਬਹੁਤ ਕੰਮ ਆ, ਪੇਟ ਦੀਆਂ ਬਿਮਾਰੀਆਂ ਖਾਤਰ ਬਹੁਤ ਪਰਫੈਕਟ ਗੋਲੀ ਆ ਇਹ ਮੈਟਰੋਜੈਲ। ਜੇ ਤੁਸੀਂ ਇਹ ਦੇਈ ਚੱਲੋ ਲਗਾਤਾਰ ਤੇ 8-10 ਦਿਨਾਂ ਦੇ ਵਿੱਚ kabootar ਤੁਸੀਂ ਸੈੱਟ ਕਰਨਾ, ਦੁਬਾਰੇ ਫੇਰ ਡਾਲੋ। ਉਸ ਤੋਂ ਬਾਅਦ ਤੁਸੀਂ ਆਪਦਾ ਬਣਾ ਲਓ ਵੀ ਆਪਾਂ ਆਹ ਚੀਜ਼ ਪਾਉਣੀ ਨਹੀਂ, ਹੁਣ ਸੈੱਟ ਰੱਖਣਾ kabootar, ਕੱਲੀ ਕਣਕ ਤੇ ਹੀ ਰੱਖੋ। ਜਦੋਂ ਕੱਢਣੇ ਆ ਬਦਾਮ ਬਦੂਮ ਉਦੋਂ ਪਾ ਕੇ ਤੋਰ ਲਓ ਆਪਦਾ। ਹੁਣ ਖੁਰਾਕ ਨੂੰ ਤਰੀਕੇ ਨਾਲ ਪਾਓ। ਜਦੋਂ kabootar ਹੁਣ ਉੱਡਦੇ ਆ, ਬੱਚੇ ਉੱਡਦੇ ਆ ਬੰਦਿਆਂ ਦੇ ਕੱਢ ਲਏ, ਹੁਣ ਕਈਆਂ ਦੇ ਬੱਚੇ ਗਜਾਈ ਜਾਂਦੇ ਆ, ਕਈਆਂ ਨੇ ਗਜਾ ਕੇ, ਜਿਨ੍ਹਾਂ ਨੇ ਉੱਡ ਰਹੇ ਆ ਬੱਚੇ ਇਹਨਾਂ ਨੂੰ ਹੁਣ ਖੁਰਾਕ ਪਾ ਲਓ ਤੁਸੀਂ, ਉੱਡਦਿਆਂ ਨੂੰ ਪਾਈ ਚੱਲੋ, ਕੋਈ ਦਿੱਕਤ ਨਹੀਂ, ਕਿਉਂਕਿ ਉਹਨਾਂ ਦਾ ਜ਼ੋਰ ਲੱਗਦਾ, ਉਹਨਾਂ ਨੇ ਹਜਮ ਵੀ ਕਰਨੀ ਹੈ, ਖਾਣਗੇ ਵੀ ਸਹੀ ਪ੍ਰੋਪਰ, ਸਹੀ ਕੰਮ ਵੀ ਕਰੂ ਉਹਨਾਂ ਨੂੰ। ਜਿਹੜੇ ਹੁਣ ਆਪਾਂ ਵਿੱਚ ਬੰਦਿਆਂ ਨੇ ਬੰਦ ਕਰਕੇ ਖੁਰਾਕ ਹੁਣ ਤੋਂ ਪਾਉਣੀ ਵਿੱਚ ਸ਼ੁਰੂ ਵੀ ਕਰਤੀ ਇੰਟਰਵਿਊਆਂ ਦੇਖ ਕੇ, ਪਰ ਉਹ ਗਲਤ ਆ ਗੱਲ। ਹਰੇਕ ਨੂੰ ਨਹੀਂ ਨਾ ਆਪਾਂ ਪਾ ਸਕਦੇ ਵੀ ਆਪਾਂ ਸਾਰਿਆਂ ਨੂੰ ਇੱਕੋ ਨਾਲ ਦੀ ਖੁਰਾਕ ਪਾਉਣੀ ਹੈ। ਜਿਵੇਂ ਆਪਾਂ ਸਾਰਿਆਂ ਦੀਆਂ ਡਾਈਆਂ ਨਹੀਂ ਇੱਕੋ ਜਿਹੀਆਂ ਕਰਾ ਸਕਦੇ, ਸਾਰਿਆਂ ਨੂੰ ਖੁਰਾਕ ਵੀ ਨਹੀਂ ਬਾਈ ਇੱਕੋ ਜਿਹੀ ਪਾ ਸਕਦੇ ਆਪਾਂ। ਤੇ ਉਹ ਚੀਜ਼ ਆ ਬਾਈ ਬਣ ਕੇ ਨਾ ਇਹ ਚੀਜ਼ਾਂ ਦੀ ਉੱਤੇ ਗੌਰ ਕਰੋ, ਪੇਟੀਆਂ ਕਬੂਤਰਾਂ ਦੀਆਂ ਜ਼ਰੂਰ ਦੇਖਿਆ ਕਰੋ। ਆਪਣਾ ਇਹ ਮਤਲਬ ਨਾ ਰੱਖੋ ਵੀ ਦਾਣੇ ਸਿੱਟੇ, ਬਦਾਮ ਸਿੱਟੇ, ਚਲੋ ਜੀ ਡਾਲੇ ਸਤਿ ਸ੍ਰੀ ਅਕਾਲ ਆ। kabootar ਫੜ ਕੇ ਥੱਲੇ ਪੇਟੀ ਦੇਖੋ ਵੀ ਕਿਵੇਂ ਆ kabootar, ਸੈੱਟ ਆ kabootar, ਕੋਈ ਨੁਕਸ ਤਾਂ ਨਹੀਂ, ਬਸ ਠੀਕ ਆ। ਜੇ ਤੁਹਾਡੇ ਬਾਜ਼ੀਆਂ ਵੇਲੇ ਡਾਈਆਂ ਦੇ ਉੱਤੇ kabootar ਥੱਲੇ ਪੇਟੀਆਂ ਨਹੀਂ ਲਾਲ ਹੁੰਦੀਆਂ ਡਾਏ ਤੋਂ, ਤਾਂ ਵੀ kabootar ਗਲਤ ਨੇ। ਉਹਦੇ ਬਾਰੇ ਆਪਾਂ ਦੱਸ ਹੀ ਦਿੱਤਾ ਸੀ ਵੀ ਔਲੇ ਦਾ ਮੁਰੱਬਾ ਜਾਂ ਕੋਈ ਜੋ ਕੁਛ ਵੀ ਦੇਣਾ, ਚੱਲ ਅੱਗੇ ਆਪਾਂ ਵੀਡੀਓ ਵੀ ਪਾ ਦਾਂਗੇ। ਵੈਸੇ ਆਪਾਂ ਲਾਈਵ ਦੇ ਵਿੱਚ ਜਾਂ ਕੋਈ ਹੋਰ, ਇਹ ਤਾਂ ਵੀਡੀਓ ਸਾਰੀਆਂ ਪਹਿਲਾਂ ਪਾਈਆਂ ਵੀਆਂ, ਤੇ ਕਿਉਂਕਿ ਮੈਂ ਲਾਈਵ ਹੋ ਕੇ ਪਾਉਂਦਾ ਹੁੰਦਾ ਸੀ, ਲਾਈਵ ਮੇਰਾ ਦੇਖਦੇ ਨਹੀਂ ਸੀ ਬੰਦੇ, ਚੱਲ ਮੈਂ ਕਿਹਾ ਵਧੀਆ ਜਿੰਨੇ ਕੁ ਦੇਖਦੇ ਆ ਠੀਕ ਆ। ਤੇ ਉਹ ਚੀਜ਼ਾਂ ਬਾਈ ਬਣ ਕੇ ਨਾ ਸਾਰੀਆਂ ਜਿਹੜੀ ਵੀਡੀਓ ਦੇਖੋਗੇ ਗੌਰ ਨਾਲ ਦੇਖੋ, ਤਜਰਬਾ ਜ਼ਰੂਰ ਵੀਰ ਬਣ ਕੇ ਕਰਿਆ ਕਰੋ, ਭਾਈ ਬਣ ਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇੱਕ ਵਾਰੀ ਕਰ ਲਿਓ। ਤੇ ਮੈਂ ਕਿਹੜਾ ਕਿਸੇ ਕੋਲ ਲੈਣਾ ਯਾਰ, ਮੈਂ ਕਹਿਣਾ ਵੀ ਚੱਲ ਸ਼ੌਂਕ ਆ ਸਾਰਿਆਂ ਦਾ ਕਰੀਏ। ਵੈਸੇ ਕਬੂਤਰਬਾਜੀ ਤਾਂ ਜਦੋਂ ਨੂੰ ਸਾਰਿਆਂ ਨੂੰ ਸਮਝ ਆਉਣੀ ਉਦੋਂ ਤਾਂ ਕੈਨੇਡਾ ਅਮਰੀਕਾ ਵਗ ਜਾਣੀ ਆ ਕਬੂਤਰਬਾਜੀ ਤੇ ਖੇਡਦੇ। ਪਰ ਬਾਈ ਬਣ ਕੇ ਨਾ ਉਡਾਓ kabootar, ਸ਼ੌਂਕ ਪੂਰਾ ਕਰੋ, ਸਵਾਦ ਲਵੋ, ਚੱਲਣ ਦੋ ਗੱਲ। ਤੇ ਜਿੰਨਾ ਕੁ ਹੈਗਾ ਬਾਈ ਦੱਸਾਂਗੇ। ਮੈਨੂੰ ਖਿਡਾਰੀਆਂ ਦੇ ਵਿੱਚ ਬਹੁਤ ਦੇ ਫੋਨ ਆਈ ਜਾਂਦੇ, ਕਹਿੰਦੇ ਦੱਸ ਦੱਸ ਕੋਈ ਚੱਕਰ ਨਹੀਂ, ਵਧੀਆ ਗੱਲ ਆ। ਮੈਨੂੰ ਬਹੁਤ ਬੰਦਿਆਂ ਨੇ ਯਾਰ ਹੌਸਲਾ ਵੀ ਦਿੱਤਾ, ਵਿੱਚ ਇਹੋ ਜਿਹੇ ਭਲੇ ਖਿਡਾਰੀ ਵੀ ਹੈਗੇ ਆ, ਭਲੇ ਮਾਨਸ, ਜਿਹੜੇ ਕਹਿੰਦੇ ਕੋਈ ਗੱਲ ਨਹੀਂ ਚੱਲਣ ਦੇ ਹਜੇ, ਪਰ ਕਿਸੇ ਨੇ ਰੋਕਿਆ ਤਾਂ ਹੈ ਨਹੀਂ। ਤੇ ਵਿੱਚ ਆਹ ਜ਼ਰੂਰ ਗੱਲ ਕਹੀ ਵੀ ਚੱਕ ਦੇ ਫੱਟੇ ਭਾਈ, ਚੱਲ ਕੋਈ ਗੱਲ ਨਹੀਂ ਵੀਡੀਓ। ਤੇ ਬਹੁਤ ਖੁਸ਼ੀ ਹੋਈ ਮਨ ਨੂੰ ਵੀ ਯਾਰ ਹਾਂ, ਖਿਡਾਰੀਆਂ ਦੇ ਕਮੈਂਟ ਵੀ ਆਉਂਦੇ ਆ, ਠੀਕ ਹੈ, ਖਿਡਾਰੀ ਸ਼ੇਅਰ ਵੀ ਕਰਦੇ ਆ ਤੇ ਫੋਨ ਵੀ ਲਾਉਂਦੇ ਆ, WhatsApp ਤੇ ਮੈਸੇਜ ਵੀ ਕਰਦੇ ਆ। ਤੇ ਮੈਂ ਤਾਂ ਬਹੁਤ ਧੰਨ ਭਾਗ ਆ ਵੀ ਜਿਵੇਂ ਕਹਿੰਦੇ ਵੀ ਉਮੀਦ ਵੀ ਨਹੀਂ ਸੀਗੀ ਵੀ ਆਪਾਂ ਨੂੰ ਵੀ ਕਿਤੇ ਕੋਈ ਐਂ ਕਹੂਗਾ ਵੀ ਹਾਂ ਠੀਕ ਹੈ ਯਾਰ, ਤੂੰ ਵਧੀਆ ਕੰਮ ਕਰ ਰਿਹਾ, ਚੰਗਾ ਗਾ, ਵੀ ਚੱਲ ਆਪਾਂ ਤਾਂ ਇੰਟਰਵਿਊਆਂ ਤੱਕ ਹੀ ਸੀਗਾ ਆਪਣਾ ਮਤਲਬ ਕੀ ਹੈ, ਕੋਈ ਸਿੱਖ ਲੈ ਵਧੀਆ। ਉਹ ਕਹਿੰਦੇ ਯਾਰ ਉੱਡਣੀ ਕਿਸਮਤ ਆ, ਮਿਹਨਤ ਉੱਡਣੀ ਆ, ਮਿਹਨਤ ਕੋਈ ਕਰਦਾ ਨਹੀਂ, ਜਿੰਨਾ ਮਰਜ਼ੀ ਤੂੰ ਪਾਈ ਚੱਲ, ਵਧੀਆ ਕੋਈ ਸਿੱਖ ਲੂਗਾ, ਹੋਰ ਨਹੀਂ ਕੋਈ ਨੁਕਸ ਹੀ ਫੜ ਲਊ। ਕਈ ਵਾਰੀ ਕਿਸੇ ਬੰਦੇ ਦੇ ਕਬੂਤਰਾਂ ਨੂੰ ਨੁਕਸ ਪਿਆ ਹੁੰਦਾ, ਉਹ ਉਨੀਆਂ ਕੁ ਗੱਲਾਂ ਹੀ ਪਕੜ ਕਰ ਜਾਂਦਾ ਬੰਦਾ ਹਨਾ, ਨਹੀਂ ਆਪਦੇ ਦਿਮਾਗ ਕੰਮ ਕਰਦਾ। ਕਈ ਵਾਰੀ ਬੰਦਾ ਉਲਝ ਜਾਂਦਾ, ਇੱਧਰੋਂ ਵੀ ਦੱਸ ਲਿਆ, ਇੱਧਰੋਂ ਵੀ ਪੁੱਛ ਲਿਆ, ਬੰਦਾ ਪਜਲ ਹੋ ਜਾਂਦਾ, ਅਸਲੀ ਗੇਮ ਤੇ ਬੰਦਾ ਜਾਂਦਾ ਹੀ ਨਹੀਂ, ਉਹ ਚੀਜ਼ ਆ। ਸੋ ਭਰਾ ਆਪਣੇ ਤਜਰਬਾ ਇੱਕ ਵਾਰੀ ਜ਼ਰੂਰ ਕਰਿਓ, ਖੁਰਾਕ ਖਰੂਕ ਆਪਦੀ ਦੇਖ ਕੇ ਪਾਓ, ਪੇਟੀਆਂ ਜ਼ਰੂਰ ਆਪਦੇ ਕਬੂਤਰਾਂ ਦੇ ਚੈੱਕ ਕਰਿਓ, ਜੇ ਹੈਗਾ ਕੋਈ ਡਿਫੈਕਟ ਤਾਂ ਉਹਨਾਂ ਨੂੰ ਬਾਈ ਹੁਣ ਤੋਂ ਸੈੱਟ ਕਰੋਗੇ ਤਾਂ ਤੁਹਾਡੇ ਬਾਜ਼ੀਆਂ ਵਾਲੇ ਸੈੱਟ ਹੋਣਗੇ kabutar। ਤੇ ਜੇ ਮੌਕੇ ਤੇ ਜਾ ਕੇ ਕਹੋ, ਮੌਕੇ ਤੇ ਜਾ ਕੇ ਬਹੁਤ ਔਖੇ ਆ, ਤੇ ਉਦੋਂ ਤੁਹਾਨੂੰ ਵੀ ਬਾਈ ਕਾਹਲੀ ਹੋ ਜਾਣੀ ਆ ਵੀ ਛੇਤੀ ਉਡਾ ਲਈਏ, ਛੇਤੀ ਕੱਢੀਏ, ਕਿਉਂਕਿ ਕਾਲਜਾ ਜਿਹਾ ਮੱਚਦਾ ਹੁੰਦਾ ਜਦੋਂ ਜਿਵੇਂ ਕਹਿੰਦਾ ਪਿੰਡ 'ਚ ਕੋਈ ਚਾਰ ਨੂੰ ਉੱਲੇ ਮਾਰ ਦਿੰਦਾ ਨਾ, ਉਦੋਂ ਫਿਰ ਬੰਦੇ ਨੂੰ ਐਂ ਹੋ ਜਾਂਦਾ ਵੀ ਮੈਂ ਵੀ ਛੇਤੀ ਉਡਾਵਾਂ, ਕਾਹਲੀ ਕਰ ਜਾਂਦਾ ਬੰਦਾ ਵੀ ਮੈਂ ਵੀ ਛੇਤੀ ਉਡਾਵਾਂ ਯਾਰ, ਫਲਾਨੇ ਦੇ ਉੱਡੀ ਜਾਂਦੇ ਦੇਖ ਕੇ। ਮਾਰਚ ਅਪ੍ਰੈਲ 'ਚ ਤਾਂ ਬਥੇਰੀਆਂ ਤਾੜੀਆਂ ਵੱਜਦੀਆਂ ਹੁੰਦੀਆਂ, ਫਰਵਰੀ 'ਚ ਵੀ ਵੱਜਦੀਆਂ ਹੁੰਦੀਆਂ ਵੀ ਆ ਗਿਆ ਟਾਈਮ ਜਿਹਾ, ਮਾਰਚ 'ਚ ਵੀ, ਫਰਵਰੀ ਜਦੋਂ ਕੱਢ ਲੈਂਦੇ ਅਪ੍ਰੈਲ 'ਚ, ਮਾਰਚ ਅਪ੍ਰੈਲ 'ਚ, ਉਦੋਂ ਵੀ ਐਂ ਜਿਹਾ ਕਰ ਦਿੰਦਾ ਵੀ ਲਪੇਟ ਦਾਂਗੇ ਰੱਸੇ, ਪਰ ਜਦੋਂ ਕਾਹਲੀ ਕਰ ਜਾਂਦੇ ਉਹ ਰੱਸੇ ਆਪਦੇ ਲਪੇਟੇ ਜਾਂਦੇ ਆ। ਤੇ ਐਂ ਵੀ ਜਿੰਨੇ ਬਾਈ ਸੁਣਦੇ ਆ ਹਨਾ, ਤੇ ਬਹੁਤ ਧੰਨਵਾਦ ਆ ਬਾਈ, ਸ਼ੇਅਰ ਕਰਦੇ ਹੋ ਤੁਸੀਂ ਵੀਡੀਓ ਤੇ ਕਮੈਂਟ ਕਰਦੇ ਹੋ, ਮੈਸੇਜ ਕਰਦੇ ਹੋ, ਬਹੁਤ ਰਿਣੀ ਰਹਾਂਗੇ ਆਪਾਂ ਤੁਹਾਡੇ ਤੇ। ਬਹੁਤ ਬਹੁਤ ਧੰਨਵਾਦ। ਫੋਲੋਅਰ ਆਪਣੇ ਬਹੁਤ ਹੋ ਗਏ ਤੇ ਫੇਸਬੁੱਕ ਤੇ 2 ਲੱਖ ਅੱਜ ਪੂਰਾ ਹੋ ਜੇ ਤਾਂ ਬਹੁਤ ਧੰਨਵਾਦ ਹੋਊਗਾ। ਤੇ ਗਾਹਾਂ ਵੀਡੀਓ ਤੇ ਦੱਸਾਂਗੇ ਆਪਾਂ ਤੇ ਅੱਗੇ ਭਾਗ ਤੇ ਦੱਸਿਓ ਜ਼ਰੂਰ ਵੀਡੀਓ ਦੇ ਉੱਤੇ ਕਮੈਂਟ ਕਰਕੇ ਵੀ ਅੱਗੇ ਆਪਾਂ ਭਾਗ ਪਾਈ ਚੱਲੀਏ ਜਾਂ ਵੀ ਬਸ ਹਜੇ ਰੁਕ ਜਾਈਏ, ਕਿਉਂਕਿ ਸਮੇਂ ਦੇ ਹਿਸਾਬ ਨਾਲ ਜੇ ਆਪਾਂ ਚੀਜ਼ ਚਲਾਈ ਚੱਲਾਂਗੇ ਤਾਂ ਵਧੀਆ ਹੀ ਰਹੂਗੀ। ਜਿਵੇਂ ਕਹੋਗੇ ਆਪਾਂ ਉਵੇਂ ਕਰ ਲਾਂਗੇ। ਤੇ ਆਪਾਂ ਵਿੱਚ ਜਿਹੜੇ ਭਰਾਵਾਂ ਨੂੰ ਇੰਟਰਵਿਊ ਨੂੰ ਕਿਹਾ ਹੋਇਆ, ਤੇ ਕਿਉਂਕਿ ਕਈ ਸਾਲਾਂ ਦੇ ਤੁਰੇ ਹੋਏ ਸੀਗੇ, ਕਿਸੇ ਬੰਦੇ ਕੋਲ ਟਾਈਮ ਨਹੀਂ ਸੀ ਜਾਂ ਕਿਵੇਂ ਨਹੀਂ ਸੀ, ਉਹਨਾਂ ਨੂੰ ਕਿਹਾ ਹੋਇਆ ਤਾਂ ਉਹਨਾਂ ਦੀ ਇੰਟਰਵਿਊ ਆਪਾਂ ਜ਼ਰੂਰ ਕਰਾਂਗੇ। ਹੁਣ ਵਿੱਚ ਦੀ ਕਰਨ ਲੱਗ ਜਾਣਾ, ਗੁਰੂ ਮਹਾਰਾਜ ਕਰਨ ਕਿਰਪਾ ਤੇ ਇਹ ਤੋਂ ਬਾਅਦ ਚਲਾ ਲਾਂਗੇ ਕੰਮ, ਕਿਉਂਕਿ ਆਪਣਾ ਜਿਹੜਾ ਮੇਨ ਪ੍ਰੋਬਲਮ ਸੀ ਖਰਚੇ ਦੀ, ਉਹ ਆਪਾਂ ਨੂੰ ਖਿਡਾਰੀ ਮੰਨੀ ਜਾਂਦੇ ਆ ਵੀ ਕੋਈ ਗੱਲ ਨਹੀਂ ਅਸੀਂ ਦੇਵਾਂਗੇ, ਤੇਰਾ ਹੱਕ ਆ ਯਾਰ ਲੈਣ ਦਾ ਹਨਾ, ਵੀ ਜੋ ਤੂੰ ਇੰਨਾ ਵਧੀਆ ਕੰਮ ਕਰਦਾ, ਇੰਨੇ ਚਿਰ ਦੇ ਨਹੀਂ ਕਿਸੇ ਨੂੰ ਕਿਹਾ, ਤੇ ਹੁਣ ਤੈਨੂੰ ਲੋੜ ਆ ਤਾਂ ਤੈਨੂੰ ਜ਼ਰੂਰ ਅਸੀਂ ਦੇਵਾਂਗੇ, ਤੂੰ ਕਰਨ ਆਉਣਾ ਸਾਡੀ। ਤੇ ਉਹਨਾਂ ਦਾ ਵੀ ਭਰਾਵਾਂ ਦਾ ਧੰਨਵਾਦ, ਤੇ ਜਿਹੜੇ ਬੰਦੇ ਆਪਾਂ ਨੂੰ ਬਾਂਹ ਫੜਨਗੇ ਆਪਣੀ ਇੰਟਰਵਿਊ ਕਰਨ ਤੇ। ਤੇ ਬਾਕੀ ਮਿਲਦੇ ਆ, ਬਾਬਾ ਸੁੱਖ ਰੱਖੇ, ਐਂ ਪਾਈ ਚੱਲਾਂਗੇ ਆਪਾਂ, ਹੋਰ ਵੀ ਭਾਗ ਪਾਵਾਂ। ਕਬੂਤਰਾਂ ਦਾ ਵੀ ਸ਼ੌਂਕ ਮੇਰਾ ਤਕਰੀਬਨ ਮੇਰਾ ਮਨ ਹੀ ਹੈ ਵੀ ਕਬੂਤਰਾਂ ਦਾ ਪੂਰੇ ਪੰਜਾਬ ਦਾ ਸ਼ੌਂਕ ਆਪਾਂ ਕਰਾਵਾਂਗੇ, ਜਿਹਦੇ ਜਿਹਦੇ ਵੀ ਘਰੇ ਆ, ਚਾਹੇ ਜਵਾਕ ਦੇ ਆ, ਚਾਹੇ ਨਿਆਣੇ ਦੇ ਆ, ਸਿਆਣੇ ਦੇ ਆ, ਬਰੋਬਰ ਦਾ ਹਾਣੀ ਆ, ਚਾਹੇ ਬਜ਼ੁਰਗ ਆ, ਸਾਰਿਆਂ ਦੇ ਕਬੂਤਰਾਂ ਦਾ ਸ਼ੌਂਕ ਮੈਂ ਜ਼ਰੂਰ ਕਰਾਉਂਗਾ। ਕਿਉਂਕਿ ਹਰੇਕ ਬੰਦੇ ਦੀ ਨਾ ਮੈਨੂੰ ਫੋਨ ਆਉਂਦੇ ਆ, ਹਰੇਕ ਬੰਦੇ ਦੀ ਰੀਝ ਆ ਯਾਰ ਵੀ ਸਾਡੇ kabutar ਵੀ YouTube ਤੇ Facebook ਤੇ ਵੀਡੀਓ ਪਾਈ ਹੋਵੇ, ਵੀ ਸਾਡੇ ਘਰੇ ਵੀ ਤੂੰ ਆ ਕੇ ਜਾਵੇਂ, ਤੇ ਮੈਂ ਜ਼ਰੂਰ ਆਉਂਗਾ। ਮੈਂ ਕਿਸੇ ਦਾ ਦਿਲ ਨਹੀਂ ਤੋੜਦਾ ਹੈਗਾ। ਜਿੱਧਰ ਨੂੰ ਜਦੋਂ ਮੇਰਾ ਗੇੜਾ ਵੱਜਦਾ ਨਾ, ਮੈਂ ਜ਼ਰੂਰ ਫੋਨ ਕਰ ਦਿੰਦਾ, ਬਾਈ ਤੁਹਾਡੇ ਏਰੀਏ 'ਚ ਆਇਆ ਵਾਂ, ਵੀ ਦੱਸ ਦਿਓ ਜੇ ਉਹ ਹੈ ਨਾ ਘਰੇ ਹੋ। ਤੇ ਪਰ ਜਦੋਂ ਜਿਵੇਂ ਕਹਿੰਦੇ ਫਿਰ ਟਾਈਮ ਨਹੀਂ ਹੁੰਦਾ, ਫਿਰ ਖਿੱਚਵਾਂ ਟਾਈਮ ਹੁੰਦਾ, ਫਿਰ ਮੈਂ ਨਿਕਲ ਆਉਣਾ ਚੁੱਪ ਚਪੀਤੇ, ਫਿਰ ਮਗਰੋਂ ਫੋਨ ਆਉਂਦਾ ਬਾਈ ਤੂੰ ਆ ਗਿਆ, ਬਾਈ ਮੇਰੀ ਮਜਬੂਰੀ ਹੁੰਦੀ ਹੈ ਨਾ, ਮੈਂ ਟਾਈਮ ਤੋਂ ਕਵੇਲਾ ਨਹੀਂ ਕਰ ਸਕਦੇ, ਮਜਬੂਰੀਆਂ ਹੁਣ ਬਾਹਲੀਆਂ ਹੋਈਆਂ ਵੀਆਂ ਘਰ ਦੀਆਂ। ਤੇ ਬਾਹਲੀ ਗੱਲ ਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ, ਜੇ ਕੋਈ ਗਲਤੀ ਹੋ ਗਈ ਹੋਈ ਤਾਂ ਆਪਦੇ ਛੋਟੇ ਭਰਾ ਨੂੰ ਕਰਿਓ ਮਾਫ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।